ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਹੋਏ ਭਾਰੀ ਨੁਕਸਾਨ ਦੌਰਾਨ ਸਰਕਾਰ ਦੇ ਨਾਲ-ਨਾਲ ਵੱਖ-ਵੱਖ ਜਥੇਬੰਦੀਆਂ, ਸੰਸਥਾਵਾਂ ਅਤੇ ਸੰਗਠਨ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਨ। ਇਸੇ ਲੜੀ ਤਹਿਤ ਇਟਲੀ ਦੇ bergamo ਦੀ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਵੱਲੋਂ ਵੀ ਪੰਜਾਬ ਵਿੱਚ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। bergamo ਗੁਰੂ ਘਰ ਦੇ ਸੇਵਾਦਾਰ ਕੁਲਵਿੰਦਰ ਕਿੰਦਾ ਜੀ ਨੇ ਦੱਸਿਆ ਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਰਵਿਦਾਸੀਆ ਭਾਈਚਾਰੇ ਵੱਲੋਂ ਆਪਣੀ ਤਿਲਫੁਲ ਕਮਾਈ ਚੋਂ ਇਹ ਸੇਵਾ ਪੰਜਾਬ ਲਈ ਭੇਜੀ ਗਈ ਹੈ ਅਤੇ ਪੰਜਾਬ ਵਿੱਚ ਸੇਵਾਦਾਰ ਹੜ੍ਹ ਪੀੜਤ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਹਨ।
ਜੈ ਗੁਰਦੇਵ, ਧੰਨ ਗੁਰਦੇਵ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਪਾਣੀ ਦੀ ਬਹੁਤ ਮਾਰ ਪੈ ਰਹੀ ਆ, ਹੜ੍ਹ ਆਏ ਹੋਏ ਨੇ। ਪੰਜਾਬ ਦੇ ਵਿੱਚ ਬਹੁਤ ਸਾਰਾ ਪੰਜਾਬ ਦਾ ਇਲਾਕਾ ਡੁੱਬਿਆ ਹੋਇਆ। ਪੂਰੇ ਵਿਸ਼ਵ ਦੇ ਵਿੱਚ ਜਿੰਨੇ ਵੀ ਐਨ ਆਰ I ਵੀਰ ਆ, ਹੋਰ ਆ, ਬਹੁਤ ਜ਼ਿਆਦਾ ਉਹਨਾਂ ਦੀ ਜਿਹੜੇ ਪਾਣੀ ਹੜ੍ਹ ਦੇ ਇਲਾਕੇ ਨੇ, ਜਿੱਥੇ ਪਾਣੀ ਦੀ ਮਾਰ ਪੈ ਰਹੀ ਹੈ, ਉੱਥੇ ਉਹ ਆਪਣੀ ਮਦਦ ਕਰ ਰਹੇ ਨੇ। ਔਰ bergamo ਦੀਆਂ ਸੰਗਤਾਂ ਵੱਲੋਂ, ਇੱਥੋਂ ਦੇ ਵੀਰਾਂ ਵੱਲੋਂ ਵੀ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਪਿਛਲੇ ਤਿੰਨ ਦਿਨਾਂ ਤੋਂ, ਜੋ ਸਾਡੇ ਰਾਹੋਂ ਇਲਾਕੇ ਦੇ ਵਿੱਚ ਸਤਲੁਜ ਦਰਿਆ 'ਤੇ ਬੰਨ੍ਹ ਟੁੱਟੇ ਨੇ, ਉੱਥੇ ਮਦਦ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਵੱਡੇ ਵੀਰ ਅਮਨ ਵੀਰ, ਕਸ਼ਮੀਰੀ ਲਾਲ ਬਸਨ, ਰਕੇਸ਼ ਬੰਗਾ, ਰਜਿੰਦਰ ਕੁਮਾਰ ਜੀ, ਰਕੇਸ਼ ਕੁਮਾਰ ਜੀ, ਅਮਰੀਕਾ ਸਪਰਾਨੋ, ਸੁੱਖਾ ਬੰਗੜ, ਅਮਨ ਬੰਗੜ, ਯਸ਼ ਕੁਮਾਰ, ਸੁਖਵੀਰ ਢੰਡਾ, ਸਾਡੇ ਗਿਆਨੀ ਓਂਕਾਰ ਸਿੰਘ ਜੀ ਗੜ੍ਹ ਪਧਾਣੇ ਵਾਲੇ, ਉਹਨਾਂ ਦੇ ਬੇਟੇ ਜਿਹੜੇ ਉਹ ਹੜ੍ਹ ਪੀੜਤ ਜਿੱਥੇ ਬੰਨ੍ਹ ਬਣ ਰਹੇ ਨੇ, ਉੱਥੇ ਉਹ ਸਮਾਨ ਪਹੁੰਚਾ ਕੇ ਆ ਰਹੇ ਨੇ ਪਿਛਲੇ ਤਿੰਨ ਦਿਨਾਂ ਤੋਂ। ਮੈਂ ਇਹਨਾਂ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਮੈਡੀਕਲ ਕੈਂਪ ਵੀ ਲਾਇਆ ਜਾਵੇਗਾ ਔਰ ਸਾਰੇ ਵੀਰਾਂ ਨੂੰ ਇਸੇ ਤਰ੍ਹਾਂ ਬੇਨਤੀ ਕਰਦਾ ਹਾਂ ਕਿ ਇਸ ਔਖੀ ਘੜੀ ਵਿੱਚ ਸਾਰੇ ਜਣੇ ਇੱਕ ਦੂਜੇ ਦੀ ਮਦਦ ਕਰੋ, ਤਾਂ ਜੋ ਆਪਾਂ ਪੰਜਾਬ ਨੂੰ ਜਿਹੜੀ ਔਖੀ ਘੜੀ ਆ ਉਹਦੇ ਵਿੱਚੋਂ ਆਪਾਂ ਕੱਢ ਸਕੀਏ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ।